ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੀਆਂ ਪ੍ਰਾਪਤ ਕੀਤੇ ਸਨ, ਉਹਨਾਂ ਨੂੰ ਸੱਚੇ ਪਾਤਸ਼ਾਹ ਮਹਾਰਾਜ ਨੇ ਚਾਲੀ ਮੁਕਤਿਆਂ ਦਾ ਖਿਤਾਬ ਦਿੱਤਾ।
ਅਲਾਤ ਕਰ।
ਵੀਰ, ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਵੀਰ ਜੀ, ਇਹ ਸਾਡਾ ਜਿਹੜਾ ਸਮਾਗਮ ਹੈ, ਐਨ ਆਰ ਆਈ ਵੀਰ ਔਰ ਦੱਖਣੀ ਮਹੱਲਾ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਪੂਰੇ ਪਿੰਡ ਦਾ ਸਹਿਯੋਗ ਇਹਦੇ ਨਾਲ ਹੋ ਰਿਹਾ ਔਰ ਇਹ ਸਾਡਾ ਸਮਾਗਮ ਤੇਰ੍ਹਵਾਂ ਸਮਾਗਮ ਹੈ ਜੀ। ਔਰ ਹਰ ਸਾਲ ਇਸ ਸਮਾਗਮ ਦੇ ਵਿੱਚ ਪੰਥ ਦੇ ਬਹੁਤ ਅ, ਸਰਮੌਰ ਪ੍ਰਚਾਰਕ ਸੱਦੇ ਜਾਂਦੇ ਨੇ, ਕੀਰਤਨੀ ਜਥੇ ਸੱਦੇ ਜਾਂਦੇ ਨੇ ਔਰ ਇਹ ਸਮਾਗਮ ਦੋ ਦਿਨ ਕੀਰਤਨ ਦਰਬਾਰ ਹੁੰਦਾ ਵਾ। ਜਿਸ ਦਿਨ ਪਹਿਲਾਂ ਅਖੰਡ ਪਾਠ ਸਾਹਿਬ ਰਖਾਉਣਾ, ਉਸ ਦੂਸਰੇ ਦਿਨ ਸ- ਰਾਤ ਦਾ ਕੀਰਤਨ ਸਮਾਗਮ ਔਰ ਜਿਸ ਦਿਨ ਭੋਗ ਹੁੰਦਾ, ਉਸ ਦਿਨ ਕਥਾਵਾਚਕ ਔਰ ਢਾਡੀ ਜਥੇ ਬੁਲਾਏ ਜਾਂਦੇ ਨੇ।
ਤੇ ਕਿੰਨੇ ਦਿਨ ਗੁਰਮਤਿ ਸਮਾਗਮ ਚੱਲਦਾ ਜੀ ਤੁਹਾਡਾ?
ਇਹ ਤਿੰਨ ਦਿਨ ਚੱਲਦਾ ਜੀ।
ਜੇ ਪਹਿਲੇ ਦਿਨ ਦੀ ਗੱਲ ਗੱਲ ਕਰੀਏ, ਕਹਿੰਦੇ ਦਸਤਾਰ ਮੁਕਾਬਲੇ ਵੀ ਕਰਾਏ ਗਏ।
ਇਹ ਦਸਤਾਰ ਮੁਕਾਬਲਾ ਕਰਾਇਆ ਗਿਆ ਜੀ ਪੱਚੀ ਤਰੀਕ ਨੂੰ, ਦੂਸਰੇ ਦਿਨ ਕਰਾਇਆ ਗਿਆ।
ਅੱਛਾ।
ਤੇ ਅੱਜ ਦਾ ਸਮਾਪਤੀ ਹੈ।
ਤੇ ਰਾਤ ਦੇ ਦੀਵਾਨ ਵੀ ਸਜਾਏ ਗਏ ਕਹਿੰਦੇ?
ਹਾਂਜੀ, ਪੱਚੀ ਤਰੀਕ ਰਾਤ ਦੇ ਦੀਵਾਨ ਵਿੱਚ ਜਾਏ।
ਕਿਹੜੇ ਰਾਗੀ ਢਾਡੀ ਜਥੇ ਆਏ ਸੀ?
ਭਾਈ ਮਹਿਤਾਬ ਸਿੰਘ ਜਲੰਧਰ ਵਾਲੇ ਆਏ ਸੀਗੇ ਤੇ ਬਹੁਤ ਰਸ ਭਿੰਨਾ ਕੀਰਤਨ ਕੀਤਾ ਉਹਨਾਂ ਨੇ ਔਰ ਸੰਗਤਾਂ ਨੂੰ ਬਹੁਤ ਅ, ਵਧੀਆ ਲੱਗਾ।
ਅੱਜ ਦੂਸਰੇ ਦਿਨ ਤੇ ਗੱਲ ਕਰੀਏ, ਦੂਸਰੇ ਦਿਨ ਤੇ ਕਿਹੜੇ ਕਿਹੜੇ ਕੀਰਤਨੀਏ ਜਥੇ ਆਏ ਜੀ ਤੁਹਾਡੇ?
ਤੇ ਦੂਸਰੇ ਦਿਨ ਸਾਡੇ ਕੋਲ ਜੀ ਸਭ ਤੋਂ ਪਹਿਲਾਂ ਸਾਡੇ ਹੈੱਡ ਗ੍ਰੰਥੀ ਸਾਹਿਬ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਆਪਣਾ ਕੀਰਤਨ ਜਥਾ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਕੀਰਤਨ ਦੇ ਨਾਲ। ਉਸ ਤੋਂ ਬਾਅਦ ਅ, ਸਾਡਾ ਬਾਬਾ ਦਲੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ, ਉਹਨਾਂ ਨੇ ਕੀਰਤਨ ਕੀਤਾ ਔਰ ਪੰਥਕ ਢਾਡ ਇੰਟਰਨੈਸ਼ਨਲ ਢਾਡੀ ਜਥਾ ਭਾਈ ਕੁਲਵੀਰ ਸਿੰਘ ਕਾਮਲ ਜੀ, ਉਹ ਆਏ ਹੋਏ ਨੇ ਔਰ ਅ, ਪ੍ਰਸਿੱਧ ਕਥਾਵਾਚਕ ਭਾਈ ਨਛੱਤਰ ਸਿੰਘ ਜੀ ਭਾਮੜੀ ਲੁਧਿਆਣੇ ਵਾਲੇ, ਉਹ ਆਏ।
ਸਰਦਾਰ ਜੀ, ਇੱਕ ਕੀਰਤਨ ਸਮਾਗਮ ਦੌਰਾਨ ਇੱਕ ਤੁਹਾਡੇ ਪਿੰਡ ਵੱਲੋਂ ਇੱਕ ਮਤਾ ਵੀ ਪਾਇਆ ਗਿਆ, ਉਹਦੇ ਬਾਰੇ ਵੀ ਥੋੜਾ ਜਿਹਾ ਚਾਨਣਾ ਪਾਓਗੇ? ਜਿਹੜਾ ਪਹਿਲਾਂ ਇਹ ਦੱਖਣੀ ਮਹੱਲੇ ਦਾ ਨਾਂ, ਦੱਖਣੀ ਮਹੱਲੇ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ, ਉਹਦਾ ਨਾਮ ਕਹਿੰਦੇ ਥੋੜਾ ਚੇਂਜ ਹੋ ਗਿਆ, ਜਿਹੜਾ ਮਤਾ ਪਾਇਆ ਗਿਆ ਪਿੰਡ ਵੱਲੋਂ ਜਿੱਦਾਂ।
ਸਾਡਾ ਸਾਡਾ ਜੀ ਇਹ ਦੱਖਣੀ ਮਹੱਲੇ ਦਾ ਅ, ਗੁਰਦੁਆਰਾ ਸਾਹਿਬ, ਇਹਦਾ ਪਹਿਲਾ ਨਾਂ ਸੀ ਗੁਰਦੁਆਰਾ ਦੱਖਣੀ ਮਹੱਲਾ ਨੰਗਲ ਲੁਬਾਣੇ ਦੇ ਵਿੱਚ।
ਨੰਗਲ ਲੁਬਾਣੇ।
ਔਰ ਜਿੱਦਾਂ ਹੁਣ ਸਾਡੀ ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਬਣ ਰਹੀ ਹੈ ਤੇ ਉਹਦੇ ਵਿੱਚ ਮਤਾ ਪਾਇਆ ਗਿਆ ਕਿ ਇਸ ਗੁਰਦੁਆਰੇ ਦਾ ਨਾਂ ਦੱਖਣੀ ਮਹੱਲੇ ਤੋਂ ਚੇਂਜ ਕਰਕੇ ਸ਼ਹੀਦ ਭਾਈ ਮਣੀ ਸਿੰਘ ਰੱਖਿਆ ਜਾਵੇ, ਤਾਂ ਜੋ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਸ਼ਹੀਦ ਭਾਈ ਮਣੀ ਸਿੰਘ ਕੌਣ ਸੀਗਾ, ਅਸੀਂ ਦੱਸ ਸਕੀਏ ਕਿ ਉਹਨਾਂ ਦੀ ਕੀ ਕੁਰਬਾਨੀ ਸੀ, ਕੀ ਦੇਣ ਸੀ ਸਿੱਖ ਕੌਮ ਵਾਸਤੇ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਤੇ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸੰਗਤ ਦਾ ਇੰਨਾ ਉਤਸ਼ਾਹ ਦੇਖ ਕੇ ਬਹੁਤ ਹੀ ਖੁਸ਼ੀ ਹੁੰਦੀ ਹੈ। ਦੂਜਾ ਇਹ ਪੱਖ ਕੇ ਆਪਾਂ ਕਰਾਉਣ ਦਾ ਫਾਇਦਾ ਤਾਂ ਹੀ ਹੈ ਜੇ ਕਿਸੇ ਦੇ ਜੀਵਨ ਤੇ ਥੋੜਾ ਪ੍ਰਭਾਵ ਪਵੇ। ਕਿਸੇ ਦਾ ਜੀਵਨ, ਇੱਕ ਜੀਅ ਦਾ ਵੀ ਜੀਵਨ ਬਦਲਿਆ ਗਿਆ ਤਾਂ ਸਾਡਾ ਕੀਤਾ ਕਰਾਇਆ ਜਿਹੜਾ ਉਹ ਸਫਲ ਹੁੰਦਾ। ਬਾਕੀ ਮਹਾਰਾਜ ਕਿਰਪਾ ਕਰੇ, ਗਾਂਹ ਤੋਂ ਸੰਗਤਾਂ ਦਾ ਹੋਰ ਸਹਿਯੋਗ ਨਾਲ ਗਾਂਹ ਤੋਂ ਗਾਂਹ ਹੋਰ ਵਾਧਾ ਕਰਾਂਗੇ ਇਸ ਚੀਜ਼ 'ਚ, ਹੋਰ ਜਿੰਨਾ ਹੋ ਸਕੇ ਉਪਰਾਲਾ ਵੱਧ ਤੋਂ ਵੱਧ ਚੜ੍ਹ ਕੇ ਕਰਾਂਗੇ।
ਦੇ ਨਾਲ ਜੋੜ ਕੇ ਅਕਾਲ ਤਖਤ ਸਾਹਿਬ ਨਾਲੋਂ ਤੋੜਿਆ ਜਾ ਰਿਹਾ। ਹਮਲੇ ਉਦੋਂ ਵੀ ਹੋਏ ਸੀ।
ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ। ਤਾਰੇ ਚੰਦ ਨਾਰਣ ਅੰਧਾਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਦੇਵੀ ਦੇਵ ਨਾ ਸਹਿਬ ਕਾ, ਦੇਵੀ ਦੇਵਾ ਤੰਤ ਮੰਤ ਨਾ ਪੁਰਨ ਵਿਚਾਰੇ, ਤੰਤ ਮੰਤ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਵੇਦ ਕਤੇਬਾ ਆਸ਼ਟ ਤਾਤ।
ਵਿਸਰਿਆ ਜਿਨ ਨਾਮ, ਵਿਸਰਿਆ ਜਿਨ ਨਾਮ, ਤੇ ਬੋਏ ਪਾਰ ਥੀਏ। ਰਤੇ ਇਸ਼ਕ ਖੁਦਾਏ, ਰਤੇ ਇਸ਼ਕ ਖੁਦਾਏ, ਰੰਗ ਦੀਦਾਰ।
ਗੁਰੂ ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀਓ। ਮਰਦਾ ਜਗ ਮੁਆ।
ਮਰ ਵੀ ਨਾ ਜਾਣਿਆ ਕੋਏ, ਐਸੀ ਮਰਨੀ ਜੋ ਮਰੇ ਬੋਰ ਨਾ ਮਰਨਾ ਹੋਏ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਵਾਜ਼। ਸਾਰੀ ਸੰਗਤ ਗੱਜ ਕੇ ਬੋਲਣਾ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ।